ਘਟਨਾ ਗਿਆਰਾਂ ਅਗਸਤ ਦੋ ਹਜ਼ਾਰ ਵੀਹ, ਫਰੀਦਾਬਾਦ। ਫਰੀਦਾਬਾਦ ਦਾ ਇੱਕ ਪਿੰਡ ਹੈ ਜਸਾਨਾ। ਉਸ ਪਿੰਡ ਦੇ ਵਿੱਚ ਇੱਕ ਘਰ ਹੁੰਦਾ ਹੈ, ਉੱਥੇ ਮਨੀਸ਼ ਨਾਮ ਦਾ ਲੜਕਾ ਆਪਣੀ ਭੈਣ ਦੇ ਘਰ ਦੁੱਧ ਦੇਣ ਜਾਂਦਾ ਹੈ, ਕਿਉਂਕਿ ਉਹਨਾਂ ਦੀ ਆਪਣੀ ਡੈਰੀ ਹੁੰਦੀ ਹੈ ਤੇ ਨੇੜੇ ਹੀ ਉਹਦੀ ਭੈਣ ਰਹਿੰਦੀ ਹੁੰਦੀ ਹੈ ਤੇ ਹੁਣ ਦੁੱਧ ਪਹੁੰਚਾਉਣ ਦਾ ਕੰਮ ਇਹਨਾਂ ਦਾ ਹੁੰਦਾ ਹੈ। ਅਕਸਰ ਜਿਹੜੀ ਭੈਣ ਦੁੱਧ ਲੈਣ ਜਾਂਦੀ ਹੈ, ਪਰ ਉਸ ਦਿਨ ਉਹ ਨਹੀਂ ਆਉਂਦੀ, ਤਾਂ ਫਿਰ ਜਿਹੜਾ ਲੜਕਾ ਹੁੰਦਾ ਮਨੀਸ਼, ਯਾਨੀ ਕਿ ਉਹ ਲੜਕੀ ਦਾ ਭਰਾ, ਉਹ ਆਪਣੀ ਭੈਣ ਦੇ ਘਰ ਜਦੋਂ ਦੁੱਧ ਦੇਣ ਜਾਂਦਾ ਹੈ, ਉੱਥੇ ਉਹਦੇ ਵੱਲੋਂ ਜਾ ਕੇ ਡੋਰਬੈਲ ਵਜਾਈ ਜਾਂਦੀ ਹੈ, ਅੰਦਰੋਂ ਕੋਈ ਵੀ ਆਵਾਜ਼ ਨਹੀਂ ਆਉਂਦੀ। ਉਹ ਲੜਕਾ ਗੁੱਸੇ ਦੇ ਵਿੱਚ ਹੁੰਦਾ ਹੈ ਵੀ ਮੈਂ ਇੱਕ ਤਾਂ ਦੁੱਧ ਦੇਣ ਆਇਆ, ਉੱਤੋਂ ਮੈਂ ਬਾਹਰ ਖੜਾ ਡੋਰਬੈਲ ਵਜਾ ਰਿਹਾ, ਪਰ ਅੰਦਰੋਂ ਕੋਈ ਵੀ ਆਵਾਜ਼ ਨਹੀਂ ਆਉਂਦੀ। ਉਹ ਫਿਰ ਗੁੱਸੇ ਦੇ ਵਿੱਚ ਜਿਹੜਾ ਉਹ ਡੋਰ ਹੁੰਦਾ ਉਹਨੂੰ ਥਪਥਪਾਉਂਦਾ ਤਾਂ ਦੇਖਦਾ ਜਿਹੜਾ ਦਰਵਾਜ਼ਾ ਖੁੱਲਾ ਹੁੰਦਾ। ਉਹ ਜਦੋਂ ਖੁੱਲਦਾ ਤੇ ਉਸ ਤੋਂ ਬਾਅਦ ਉਹ ਅੰਦਰ ਜਾਂਦਾ, ਅੰਦਰ ਹਨੇਰਾ ਹੁੰਦਾ। ਹੁਣ ਦਰਵਾਜ਼ਾ ਖੁੱਲਾ, ਅੰਦਰ ਹਨੇਰਾ, ਆਵਾਜ਼ ਕੋਈ ਆ ਨਹੀਂ ਰਹੀ। ਗੁੱਸੇ ਦੇ ਨਾਲ ਨਾਲ ਉਹਦੇ ਮਨ ਦੇ ਵਿੱਚ ਇੱਕ ਡਰ ਪੈਦਾ ਹੁੰਦਾ। ਉਹ ਆਪਣੇ ਮੋਬਾਈਲ ਦੀ ਟਾਰਚ ਜਗਾਉਂਦਾ, ਨਾਲ ਫਿਰ ਉਹ ਸੁੱਚ ਜਗਾਉਂਦਾ। ਜਦੋਂ ਲਾਈਟ ਜਗਦੀ ਹੈ ਤਾਂ ਉਹ ਦੇਖਦਾ ਘਰ ਦੇ ਵਿੱਚ ਜਿਹੜਾ ਸਮਾਨ ਹੁੰਦਾ ਉਹ ਸਾਰਾ ਖਿਲਰਿਆ ਪਿਆ ਹੁੰਦਾ। ਹੁਣ ਉਹਦੇ ਦਿਮਾਗ ਦੇ ਵਿੱਚ ਹੋਰ ਡਰ ਪੈਦਾ ਹੋ ਜਾਂਦਾ ਵੀ ਕਾਰਨ ਕੀ ਹੈ। ਉਹ ਫਟਾਫਟ ਆਪਣੀ ਭੈਣ ਦੇ ਬੈੱਡਰੂਮ ਵੱਲ ਭੱਜਦਾ। ਉੱਥੇ ਜਾ ਕੇ ਉਹ ਦੇਖਦਾ ਤੇ ਉਹਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਉਹਦੀ ਭੈਣ ਮੋਨਿਕਾ ਜਿਹੜੀ ਸਤਾਈ ਸਾਲ ਦੀ ਹੁੰਦੀ ਹੈ ਤੇ ਉਹਦਾ ਜੀਜਾ ਸੁਖਬੀਰ ਜਿਹਦੀ ਉਮਰ ਤੀਹ ਸਾਲ ਹੁੰਦੀ ਹੈ, ਉਹਨਾਂ ਦੇ ਹੱਥ ਪੈਰ ਬੰਨੇ ਹੁੰਦੇ ਨੇ, ਮੂੰਹ ਬੰਨਿਆ ਹੁੰਦਾ ਹੈ ਤੇ ਉਹਨਾਂ ਦੇ ਗੋਲੀਆਂ ਮਾਰੀਆਂ ਹੁੰਦੀਆਂ ਨੇ। ਉਹ ਖੂਨ ਦੇ ਨਾਲ ਲੱਥਪੱਥ ਉਹਨਾਂ ਦੀ ਲਾਸ਼ ਉੱਥੇ ਪਈ ਹੁੰਦੀ ਹੈ। ਭੱਜ ਕੇ ਘਰੋਂ ਬਾਹਰ ਨਿਕਲਦਾ। ਬਾਹਰ ਆ ਕੇ ਉਹਦੇ ਵੱਲੋਂ ਰੌਲਾ ਪਾਇਆ ਜਾਂਦਾ ਤੇ ਲੋਕ ਇਕੱਠੇ ਹੁੰਦੇ ਨੇ। ਹਾਲਾਂਕਿ ਆਲੇ ਦੁਆਲੇ ਇੰਨੇ ਘਰ ਨਹੀਂ ਹੁੰਦੇ, ਪਰ ਫਿਰ ਵੀ ਜਿਹੜੇ ਹੁੰਦੇ ਨੇ ਲੋਕ ਇਕੱਠੇ ਹੁੰਦੇ ਨੇ। ਉਹ ਤੋਂ ਪੁੱਛਦੇ ਨੇ ਕਾਰਨ ਤੇ ਉਹ ਕਾਰਨ ਦੱਸਦਾ ਵੀ ਅੰਦਰ ਉਹਦੀ ਭੈਣ ਤੇ ਜੀਜੇ ਦੀਆਂ ਲਾਸ਼ਾਂ ਪਈਆਂ ਨੇ। ਹੁਣ ਇਹ ਸਾਰਾ ਕੁਝ ਦੇਖ ਕੇ ਕਿਸੇ ਵੱਲੋਂ ਪੁਲਿਸ ਨੂੰ ਫੋਨ ਕੀਤਾ ਜਾਂਦਾ ਤੇ ਉਹ ਆਪਣੇ ਘਰ ਫੋਨ ਕਰਦਾ। ਉਹਦੇ ਘਰ ਦੇ ਉੱਥੇ ਆਉਂਦੇ ਨੇ। ਉਸ ਬੰਦੇ ਦਾ ਪਿਤਾ, ਉਹਦਾ ਵੱਡਾ ਭਰਾ ਬ੍ਰਹਮਜੀਤ, ਉਹਦੀ ਪਤਨੀ ਊਸ਼ਾ ਤੇ ਜਿਹੜਾ ਲੜਕਾ ਦੁੱਧ ਦੇਣ ਗਿਆ ਸੀ ਮਨੀਸ਼, ਇਹਦੀ ਪਤਨੀ, ਸਾਰੇ ਉੱਥੇ ਪਹੁੰਚਦੇ ਨੇ। ਹੁਣ ਦੇਖੋ, ਇੱਕ ਘਰ ਦੇ ਵਿੱਚ ਉਹਨਾਂ ਦੀ ਲੜਕੀ ਤੇ ਉਹਨਾਂ ਦੇ ਜਵਾਈ ਦੀ ਇਸ ਤਰੀਕੇ ਦੇ ਨਾਲ ਜੇ ਮੌਤ ਹੁੰਦੀ ਹੈ, ਕਤਲ ਹੁੰਦਾ ਹੈ, ਘਰ ਦਾ ਮਾਹੌਲ ਕੈਸਾ ਹੋਏਗਾ? ਰੋਣਾ ਪਿੱਟਣਾ ਪੈ ਜਾਂਦਾ ਹੈ ਤੇ ਲੜਕੇ ਦੇ ਪਰਿਵਾਰ ਨੂੰ ਵੀ ਫੋਨ ਕੀਤਾ ਜਾਂਦਾ, ਉਹਦਾ ਭਰਾ ਤੇ ਉਹਦਾ ਪਰਿਵਾਰ ਵੀ ਉੱਥੇ ਪਹੁੰਚਦਾ ਹੈ। ਪੁਲਿਸ ਮੌਕੇ ਤੇ ਆਉਂਦੀ ਹੈ, ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਤੇ ਵੇਖਿਆ ਜਾਂਦਾ ਵੀ ਘਰ ਦਾ ਸਮਾਨ ਜਿਹੜਾ ਸਾਰਾ ਉਹ ਖਿਲਰਿਆ ਪਿਆ। ਦੇਖਣ ਤੇ ਲੱਗਦਾ ਵੀ ਘਰ ਦੇ ਵਿੱਚ ਚੋਰੀ ਹੋਈ ਹੈ, ਚੋਰੀ ਕਾਰਨ, ਇਹ ਲੁੱਟਪਾਟ ਦੇ ਕਾਰਨ ਹੀ ਇਹਨਾਂ ਦਾ ਕਤਲ ਹੋਇਆ। ਹੁਣ ਇਹ ਤਾਂ ਪੁਲਿਸ ਨੂੰ ਨਹੀਂ ਪਤਾ ਲੱਗਦਾ ਵੀ ਘਰ ਦੇ ਵਿੱਚੋਂ ਕੀ ਕੀ ਗਿਆ, ਪਰ ਪੁਲਿਸ ਨੂੰ ਇਹ ਜ਼ਰੂਰ ਸੀ ਵੀ ਇਹ ਜਿਹੜੀ ਵਾਰਦਾਤ ਹੋਈ ਹੈ ਲੁੱਟ ਖਸੁੱਟ ਦੇ ਕਾਰਨ ਹੋਈ ਹੈ। ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ, ਉਹਨਾਂ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ।
ਤੇ ਪੁਲਿਸ ਘਰਦਿਆਂ ਤੋਂ ਕੱਲੇ-ਕੱਲੇ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰਦੀ ਹੈ ਤੇ ਨਾਲ ਆਂਢੀਆਂ ਗੁਆਂਢੀਆਂ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ। ਤੇ ਪੁਲਿਸ ਹੁਣ ਜਦੋਂ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਦੇਖਦੀ ਹੈ ਵੀ ਘਰ ਦੇ ਵਿੱਚ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਸੀ ਉਹ ਤੋੜੇ ਪਏ ਹੁੰਦੇ ਨੇ ਤੇ ਜਿਹੜੀ ਰਿਕਾਰਡਿੰਗ ਹੁੰਦੀ ਹੁੰਦੀ ਹੈ ਡੀਵੀਆਰ, ਉਹ ਵੀ ਕੱਢ ਕੇ ਲੈ ਜਾਂਦੇ ਨੇ। ਪੁਲਿਸ ਦੇਖਦੀ ਹੈ ਵੀ ਘਰ ਦੇ ਵਿੱਚ ਜਿਹੜੇ ਸੀਸੀਟੀਵੀ ਸੀ ਉਹ ਵੀ ਟੁੱਟੇ ਪਏ ਹੁੰਦੇ ਨੇ ਤੇ ਜਿਹੜੀ ਰਿਕਾਰਡਿੰਗ ਸੀ ਉਹ ਵੀ ਜਾਂਦੇ ਹੋਏ ਕਿਤੇ ਮੁਜਰਮ ਕੱਢ ਕੇ ਲੈ ਗਏ, ਕਿਉਂਕਿ ਪੁਲਿਸ ਨੂੰ ਉੱਥੇ ਕੁਝ ਵੀ ਨਹੀਂ ਮਿਲਦਾ। ਹੁਣ ਪੁਲਿਸ ਦੇ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਹੈ ਵੀ ਉਹਨਾਂ ਨੇ ਜਿਹੜੀ ਡੀਵੀਆਰ ਕੱਢੀ ਹੈ ਤੇ ਰਿਕਾਰਡਿੰਗ ਦੀ ਸਾਰੀ ਕੱਢ ਕੇ ਲੈ ਕੇ ਗਏ ਨੇ, ਸੀਸੀਟੀਵੀ ਕੈਮਰੇ ਤੋੜੇ ਨੇ, ਜ਼ਰੂਰ ਕੋਈ ਬੰਦਾ ਜਾਣ ਪਛਾਣ ਦਾ ਸੀ ਜਿਹੜਾ ਨਹੀਂ ਸੀ ਚਾਹੁੰਦਾ ਵੀ ਪੁਲਿਸ ਦੇ ਸਾਹਮਣੇ ਫੁਟੇਜ ਆਵੇ। ਨੰਬਰ ਦੋ, ਪੁਲਿਸ ਦੇ ਦਿਮਾਗ ਦੇ ਵਿੱਚ ਇੱਕ ਹੋਰ ਗੱਲ ਆਉਂਦੀ ਹੈ ਵੀ ਜੇ ਅਪਰਾਧੀ ਘਰ ਦੇ ਅੰਦਰ ਦਾਖਲ ਹੋਏ, ਉਹਨਾਂ ਨੇ ਇਹਨਾਂ ਨੂੰ ਕਾਬੂ 'ਚ ਕਰ ਲਿਆ, ਇਹਨਾਂ ਦੇ ਹੱਥ ਪੈਰ ਬੰਨ੍ਹ ਲਏ, ਟੇਪ ਲਾਤੀ, ਮੂੰਹ ਤੇ ਵੀ ਟੇਪ ਲਾਤੀ, ਫਿਰ ਇਹਨਾਂ ਨੂੰ ਮਾਰਨ ਦੀ ਕੀ ਜ਼ਰੂਰਤ ਸੀ? ਹੁਣ ਦੋ ਸਵਾਲ ਪੁਲਿਸ ਦੇ ਲਈ ਸਿਰਦਰਦੀ ਬਣਦੇ ਨੇ ਵੀ ਕੋਈ ਨਾ ਕੋਈ ਕਾਰਨ ਜ਼ਰੂਰ ਹੈ ਤੇ ਬੰਦਾ ਜ਼ਰੂਰ ਕੋਈ ਭੇਤੀ ਹੈ। ਘਰਦਿਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਪੁੱਛਗਿੱਛ ਦੇ ਵਿੱਚ ਪਤਾ ਲੱਗਦਾ ਹੈ ਵੀ ਇਹਨਾਂ ਦੀ ਲੜਕੀ ਜਿਹੜੀ ਮੇਨਕਾ ਹੁੰਦੀ ਹੈ, ਮੇਨਕਾ ਦਾ ਦੋ ਹਜ਼ਾਰ ਤੇਰਾਂ ਦੇ ਵਿੱਚ ਸੁਖਵੀਰ ਦੇ ਨਾਲ ਵਿਆਹ ਹੁੰਦਾ ਹੈ। ਵਿਆਹ ਤੋਂ ਬਾਅਦ ਇਹਨਾਂ ਦੇ ਘਰ ਕੋਈ ਵੀ ਸੰਤਾਨ ਨਹੀਂ ਹੁੰਦੀ। ਇਹ ਰਹਿਣ ਵਾਲੇ ਹੁੰਦੇ ਨੇ ਫਤਿਹਪੁਰ ਦੇ, ਉੱਥੇ ਭੀੜ ਭਾੜ ਵਾਲਾ ਇਲਾਕਾ ਹੁੰਦਾ ਤੇ ਵਿਆਹ ਤੋਂ ਬਾਅਦ ਜਿਹੜਾ ਸੁਖਵੀਰ ਹੁੰਦਾ ਆਪਣੇ ਸਹੁਰਿਆਂ ਦੇ ਨੇੜੇ ਜਸਾਨੇ ਪਿੰਡ ਦੇ ਵਿੱਚ ਪੰਜ ਸੌ ਗਜ਼ ਦਾ ਪਲਾਟ ਲੈ ਕੇ ਇੱਥੇ ਡਬਲ ਸਟੋਰੀ ਕੋਠੀ ਬਣਾਉਂਦਾ ਤੇ ਇੱਥੇ ਰਹਿਣਾ ਸ਼ੁਰੂ ਕਰਦਾ। ਤੇ ਪੁਲਿਸ ਨੂੰ ਹੋਰ ਵੀ ਪਤਾ ਲੱਗਦਾ ਵੀ ਬੜਖਲ ਦੇ ਵਿੱਚ ਇਹਨਾਂ ਦੀ ਇੱਕ ਫੈਕਟਰੀ ਹੈ ਜਿਹੜੇ ਦੋਨੋਂ ਭਰਾ ਮਿਲ ਕੇ ਚਲਾਉਂਦੇ ਨੇ ਤੇ ਕਮਾਈ ਬਹੁਤ ਵਧੀਆ ਹੁੰਦੀ ਹੈ, ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ। ਤੇ ਕੁਝ ਦਿਨ ਪਹਿਲਾਂ ਹੀ ਸੁਖਵੀਰ ਨੇ ਇੱਕ B M W ਗੱਡੀ ਲਈ ਸੀ ਪੈਂਤੀ ਲੱਖ ਰੁਪਏ ਦੀ ਤੇ ਘਰ ਦੇ ਵਿੱਚ ਇੱਕ ਛੋਟੀ ਜਿਹੀ ਪਾਰਟੀ ਵੀ ਰੱਖੀ ਸੀ। ਹੁਣ ਪੁਲਿਸ ਨੂੰ ਲੱਗਦਾ ਵੀ ਇਹ ਜਿਹੜੀ ਗੱਡੀ ਸੀ, ਪੁਲਿਸ ਨੂੰ ਲੱਗਦਾ ਵੀ ਜਿਹੜੀ ਇਹਨੇ ਗੱਡੀ ਲਈ ਹੈ, ਸ਼ਾਨੋ ਸ਼ੌਕਤ ਇਹਦੀ ਦੇਖ ਕੇ ਲੱਗਦਾ ਸੀ ਵੀ ਕਿਸੇ ਨੇ ਇਹਦੇ ਤੇ ਅੱਖ ਰੱਖੀ ਤੇ ਉਦੋਂ ਬਾਅਦ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਹੁਣ ਪੁਲਿਸ ਨੂੰ ਇੱਥੇ ਕੁਝ ਵੀ ਪਤਾ ਨਹੀਂ ਲੱਗਦਾ ਤੇ ਪੁਲਿਸ ਫਿਰ ਦੋ ਟੀਮਾਂ ਬਣਾਉਂਦੀ ਹੈ, ਪੁੱਛਗਿੱਛ ਬੜੀ ਬਰੀਕੀ ਦੇ ਨਾਲ ਚੱਲਦੀ ਹੈ। ਆਲੇ ਦੁਆਲੇ ਕਿਸੇ ਤੋਂ ਪੁੱਛਿਆ ਜਾਂਦਾ ਵੀ ਕਿਸੇ ਨੇ ਆਉਂਦੇ ਨੂੰ ਦੇਖਿਆ ਹੋਵੇ, ਜਾਂਦੇ ਨੂੰ ਦੇਖਿਆ ਹੋਵੇ, ਪਰ ਪੁਲਿਸ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਤੇ ਪੁਲਿਸ ਉਸ ਤੋਂ ਬਾਅਦ ਕੀ ਕਰਦੀ ਹੈ, ਇੱਕ ਜਿਹੜੀ ਟੀਮ ਹੁੰਦੀ ਹੈ ਆਲੇ ਦੁਆਲੇ ਦੇ ਹੋਰ ਸੀਸੀਟੀਵੀ ਕੈਮਰੇ ਚੈੱਕ ਕਰਨੇ ਸ਼ੁਰੂ ਕਰਦੇ ਹੈ, ਪਰ ਪੁਲਿਸ ਨੂੰ ਪਤਾ ਲੱਗਦਾ ਵੀ ਇੱਥੋਂ ਦੋ ਘਰ ਛੱਡ ਕੇ, ਹਾਲਾਂਕਿ ਨਾਲ ਦੇ ਪਲਾਟ ਖਾਲੀ ਹੁੰਦੇ ਨੇ, ਉਦੋਂ ਅੱਗੇ ਮਕਾਨ ਹੁੰਦਾ, ਮਕਾਨ ਤੋਂ ਅਗਲੇ ਪਾਸੇ ਇੱਕ ਦੁਕਾਨ ਹੁੰਦੀ ਹੈ, ਦੁਕਾਨ ਤੇ ਇੱਕ ਸੀਸੀਟੀਵੀ ਕੈਮਰਾ ਲੱਗਿਆ ਹੁੰਦਾ। ਪੁਲਿਸ ਜਦੋਂ ਉਸ ਕੈਮਰੇ ਦੀ ਰਿਕਾਰਡਿੰਗ ਚੈੱਕ ਕਰਦੀ ਹੈ ਬੜੀ ਬਰੀਕੀ ਦੇ ਨਾਲ, ਤਾਂ ਪੁਲਿਸ ਦੇਖਦੀ ਹੈ ਗਿਆਰਾਂ ਅਗਸਤ ਦੋ ਹਜ਼ਾਰ ਵੀਹ ਨੂੰ ਦੋ ਮੋਟਰਸਾਈਕਲ ਆਉਂਦੇ ਨੇ ਜਿਹੜੇ ਘਰ ਤੋਂ ਕੁਝ ਦੂਰੀ ਤੇ ਖੜੇ ਕੀਤੇ ਜਾਂਦੇ ਨੇ ਤੇ ਇਹ ਚਾਰ ਜਣੇ ਹੁੰਦੇ ਨੇ, ਚਾਰੋਂ ਘਰ ਦੇ ਵਿੱਚ ਦਾਖਲ ਹੋ ਜਾਂਦੇ ਨੇ। ਉਸ ਤੋਂ ਬਾਅਦ ਦੋ ਵੱਜ ਕੇ ਅਠਾਰਾਂ ਮਿੰਟ ਤੇ ਘਰੋਂ ਨਿਕਲਦੇ ਨੇ ਤੇ ਭੱਜਦੇ ਹੋਏ ਨਿਕਲਦੇ ਨੇ ਤੇ ਆਪਣੇ ਮੋਟਰਸਾਈਕਲ ਲੈ ਕੇ ਫਰਾਰ ਹੋ ਜਾਂਦੇ ਨੇ।
ਹਾਲਾਂਕਿ ਨਾ ਤਾਂ ਜਿਹੜੇ ਮੋਟਰਸਾਈਕਲ ਦੇ ਨੰਬਰ ਸੀ ਉਹ ਕਲੀਅਰ ਦਿਖਦੇ ਨੇ ਤੇ ਨਾ ਹੀ ਉਹ ਬੰਦੇ ਕਲੀਅਰ ਦਿਖਦੇ ਨੇ, ਪਰ ਫਿਰ ਵੀ ਇਹ ਜਿਹੜੀ ਫੁਟੇਜ ਸੀ ਇਹ ਮੇਨਕਾ ਦੇ ਘਰਦਿਆਂ ਨੂੰ ਦਿਖਾਈ ਜਾਂਦੀ ਹੈ, ਸੁਖਬੀਰ ਦੇ ਘਰਦਿਆਂ ਨੂੰ ਵੀ ਦਿਖਾਈ ਜਾਂਦੀ ਹੈ। ਸੁਖਬੀਰ ਦੇ ਘਰਦਿਆਂ ਨੂੰ ਤਾਂ ਇਹਦੇ ਬਾਰੇ ਕੁਝ ਵੀ ਨਹੀਂ ਪਤਾ ਲੱਗਦਾ, ਪਰ ਜਿਹੜਾ ਮੇਨਕਾ ਦਾ ਛੋਟਾ ਭਰਾ ਹੁੰਦਾ ਮਨੀਸ਼, ਉਹ ਵੀਡੀਓ ਨੂੰ ਦੇਖ ਕੇ ਇੱਕ ਮੁੰਡੇ ਨੂੰ ਪਹਿਚਾਣਦਾ, ਕਹਿੰਦਾ ਇਹ ਤੋਰ ਤੋਂ ਤੇ ਤੁਰਨ ਫਿਰਨ ਤੋਂ ਬਿਲਕੁਲ ਲੱਗਦਾ ਉਹਦਾ ਵੱਡਾ ਭਰਾ ਜਿਹੜਾ ਬ੍ਰਹਮਜੀਤ ਹੁੰਦਾ ਉਹਦੇ ਸਾਲੇ ਦੇ ਵਰਗਾ। ਹਾਲਾਂਕਿ ਪਹਿਚਾਣ ਨਹੀਂ ਆਉਂਦਾ, ਪਰ ਉਹ ਜਿਹੜੀ ਉਹਦੀ ਤੁਰਨ ਦਾ ਤਰੀਕਾ ਸੀ ਉਸ ਤੋਂ ਉਹ ਪਛਾਣਦਾ ਉਹਨੂੰ ਵੀ ਇਹ ਮੈਨੂੰ ਲੱਗਦਾ ਵਿਸ਼ਨੂੰ ਹੈ, ਉਹਦੇ ਵੱਡੇ ਭਰਾ ਦਾ ਸਾਲਾ। ਤੇ ਫਿਰ ਇਹ ਰਿਕਾਰਡਿੰਗ ਦਿਖਾਈ ਜਾਂਦੀ ਹੈ ਬ੍ਰਹਮਜੀਤ ਨੂੰ ਤੇ ਉਹਦੀ ਪਤਨੀ ਊਸ਼ਾ ਨੂੰ। ਹੁਣ ਮਨੀਸ਼ ਇਹਨਾਂ ਨੂੰ ਪਹਿਚਾਣ ਚੁੱਕਿਆ ਸੀ ਵੀ ਇਹ ਉਹ ਲੱਗਦਾ, ਪਰ ਬ੍ਰਹਮਜੀਤ ਤੇ ਊਸ਼ਾ ਦਾ ਕਹਿਣਾ ਹੁੰਦਾ ਵੀ ਨਹੀਂ, ਸਾਨੂੰ ਨਹੀਂ ਪਹਿਚਾਣ ਆ ਰਿਹਾ ਵੀ ਇਹ ਕੌਣ ਹੈ। ਤੇ ਪੁਲਿਸ ਦਾ ਕਹਿਣਾ ਹੁੰਦਾ ਵੀ ਮਨੀਸ਼ ਨੇ ਕਿਹਾ ਇਹ ਵਿਸ਼ਨੂੰ ਹੈ, ਊਸ਼ਾ ਦਾ ਭਰਾ। ਪਰ ਊਸ਼ਾ ਤੇ ਬ੍ਰਹਮਜੀਤ ਕਹਿੰਦੇ ਨੇ ਵੀ ਨਹੀਂ, ਸਾਨੂੰ ਪਹਿਚਾਣ ਨਹੀਂ ਆ ਰਿਹਾ, ਇਹ ਅਸੀਂ ਕਿਵੇਂ ਕਹਿ ਸਕਦੇ ਹਾਂ, ਕੋਈ ਐਡੀ ਫੁਟੇਜ ਵੀ ਕਲੀਅਰ ਨਹੀਂ, ਨਾ ਉਹਦਾ ਚਿਹਰਾ ਕਲੀਅਰ ਹੈ, ਇਹ ਸਾਨੂੰ ਨਹੀਂ ਲੱਗਦਾ, ਨਾਲੇ ਉਹ ਇਹੋ ਜਿਹਾ ਕਿਉਂ ਕਰੇਗਾ। ਹੁਣ ਇਹ ਗੱਲਾਂ ਹੁੰਦੀਆਂ ਨੇ। ਉਸ ਤੋਂ ਬਾਅਦ ਪੁਲਿਸ ਕੀ ਕਰਦੀ ਹੈ, ਹੁਣ ਉਹਨਾਂ ਕੋਲ ਇੱਕ ਕੜੀ ਸੀ ਸਿਰਫ ਵਿਸ਼ਨੂੰ, ਤੇ ਵਿਸ਼ਨੂੰ ਦਾ ਮੋਬਾਈਲ ਨੰਬਰ ਲਿਆ ਜਾਂਦਾ। ਪੁਲਿਸ ਨਾਲ ਦੀ ਨਾਲ ਉਹਦੀ ਕਾਲ ਡਿਟੇਲ ਕੱਢਦੀ, ਉਹਦੀ ਲੋਕੇਸ਼ਨ ਕੱਢੀ ਜਾਂਦੀ ਹੈ। ਜਦੋਂ ਕਾਲ ਡਿਟੇਲ ਤੇ ਲੋਕੇਸ਼ਨ ਕੱਢਦੇ ਨੇ, ਹੁਣ ਪੁਲਿਸ ਦੇ ਸਾਹਮਣੇ ਹੈਰਾਨੀਜਨਕ ਖੁਲਾਸੇ ਹੁੰਦੇ ਨੇ। ਉਸ ਦਿਨ ਦੀ ਉਹਦੀ ਲੋਕੇਸ਼ਨ ਤੇ ਉਹ ਜਿਹੜਾ ਐਕਟਿਵ ਹੁੰਦਾ ਉਸੇ ਘਰ ਦੇ ਵਿੱਚ ਹੁੰਦਾ ਮੋਬਾਈਲ ਵਿਸ਼ਨੂੰ ਦਾ। ਪੁਲਿਸ ਨੂੰ ਪਹਿਲੀ ਲੀਡ ਮਿਲੀ ਸੀ ਵੀ ਸੀਸੀਟੀਵੀ ਦੇ ਵਿੱਚ ਮਨੀਸ਼ ਪਹਿਚਾਣਦਾ। ਉਸ ਤੋਂ ਬਾਅਦ ਹੁਣ ਉਹਦਾ ਮੋਬਾਈਲ ਵੀ ਉੱਥੇ ਹੀ ਐਕਟਿਵ ਹੁੰਦਾ। ਫਿਰ ਵਿਸ਼ਨੂੰ ਦਾ ਐਡਰੈਸ ਲਿਆ ਜਾਂਦਾ। ਉਹਦਾ ਐਡਰੈਸ ਹੁੰਦਾ ਵਜ਼ੀਰਾਬਾਦ ਦਿੱਲੀ ਦਾ ਰਹਿਣ ਵਾਲਾ, ਪਰ ਪੁਲਿਸ ਜਦੋਂ ਉੱਥੇ ਪਹੁੰਚਦੀ ਹੈ ਉਹ ਉੱਥੇ ਨਹੀਂ ਮਿਲਦਾ। ਉਸ ਤੋਂ ਬਾਅਦ ਪੁਲਿਸ ਜਦੋਂ ਘੇਰਾਬੰਦੀ ਕਰਦੀ ਹੈ ਤਾਂ ਸੈਕਟਰ ਉਨੱਤੀ ਦੇ ਬਾਈਪਾਸ ਦੇ ਕੋਲੋਂ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਉਹਨੂੰ ਗ੍ਰਿਫਤਾਰ ਕਰਕੇ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ ਫਰੀਦਾਬਾਦ। ਹੁਣ ਫਰੀਦਾਬਾਦ ਜਦੋਂ ਲਿਆ ਕੇ ਉਹ ਤੋਂ ਪੁੱਛਗਿੱਛ ਹੁੰਦੀ ਹੈ ਤਾਂ ਉਹਦਾ ਕਹਿਣਾ ਹੁੰਦਾ ਵੀ ਮੈਂ ਸਾਰਾ ਕੁਝ ਨਹੀਂ ਕੀਤਾ। ਤਾਂ ਪੁਲਿਸ ਕਹਿੰਦੀ ਵੀ ਉਸ ਦਿਨ ਤੇਰਾ ਮੋਬਾਈਲ ਉਸੇ ਘਰ ਦੇ ਵਿੱਚ ਐਕਟਿਵ ਸੀ ਤੇ ਸੀਸੀਟੀਵੀ ਦੀ ਫੁਟੇਜ ਦੇ ਵਿੱਚ ਵੀ ਤੈਨੂੰ ਦੇਖਿਆ ਗਿਆ ਤੇ ਘਰਦਿਆਂ ਵੱਲੋਂ ਪਹਿਚਾਨਿਆ ਗਿਆ। ਪਰ ਜਦੋਂ ਫਿਰ ਵੀ ਮੁੱਕਰਦਾ, ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਫਿਰ ਗੂੰਗੇ ਵੀ ਬੋਲਦੇ ਨੇ। ਫਿਰ ਵਿਸ਼ਨੂੰ ਬੋਲਣਾ ਸ਼ੁਰੂ ਕਰਦਾ ਤੇ ਜਦੋਂ ਉਹ ਬੋਲਦਾ, ਮੇਨਕਾ ਦਾ ਪਿਓ, ਮੇਨਕਾ ਦਾ ਭਰਾ ਮਨੀਸ਼ ਤੇ ਉਹਦੇ ਪਰਿਵਾਰ ਵਾਲਿਆਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਵੀ ਇਹ ਸਾਰਾ ਕੁਝ ਹੋਇਆ ਕੀ। ਕਹਾਣੀ ਕੁਝ ਸਮੇਂ ਪਹਿਲਾਂ ਸ਼ੁਰੂ ਹੁੰਦੀ ਹੈ। ਹੁਣ ਵਿਆਹ ਤੋਂ ਬਾਅਦ ਜਿਹੜਾ ਸੁਖਵੀਰ ਸੀ ਉਹ ਜਸਾਨਾ ਪਿੰਡ ਦੇ ਵਿੱਚ ਪਲਾਟ ਲੈ ਕੇ ਇੱਥੇ ਘਰ ਬਣਾਉਂਦਾ, ਨੇੜੇ ਹੀ ਸਹੁਰਿਆਂ ਦਾ ਘਰ ਹੁੰਦਾ। ਇਹਦੇ ਦੋ ਸਾਲੇ ਹੁੰਦੇ ਨੇ, ਮਨੀਸ਼ ਤੇ ਬ੍ਰਹਮਜੀਤ। ਇਹਨਾਂ ਦਾ ਇੱਕੋ ਹੀ ਘਰ ਹੁੰਦਾ, ਪਰ ਪਾਰਟੀਸ਼ਨ ਦੇ ਵਿੱਚ ਇਕੱਠੇ ਆਪਣੇ ਆਪਣੇ ਪਰਿਵਾਰ ਦੇ ਨਾਲ ਹੀ ਰਹਿੰਦੇ ਹੁੰਦੇ ਨੇ।
ਹੁਣ ਜਿਹੜਾ ਦਮਾਦ ਹੁੰਦਾ ਸੁਖਬੀਰ, ਇਹਨਾਂ ਦੋਨਾਂ ਦੇ ਘਰਾਂ ਦੇ ਵਿੱਚ ਆਣਾ ਜਾਣਾ ਹੁੰਦਾ। ਜਿਹੜੀ ਬ੍ਰਹਮਜੀਤ ਦੀ ਪਤਨੀ ਹੁੰਦੀ ਹੈ, ਕਾਫੀ ਖੂਬਸੂਰਤ ਹੁੰਦੀ ਹੈ। ਉਹਦੇ ਨਾਲ ਸੁਖਬੀਰ ਮਜ਼ਾਕ ਵਗੈਰਾ ਉਹਦਾ ਚੱਲਦਾ ਰਹਿੰਦਾ। ਹੁਣ ਸੁਖਬੀਰ ਨੇ ਸਹੁਰੇ ਆਉਣਾ ਤੇ ਦੋਨਾਂ ਘਰਾਂ ਦੇ ਵਿੱਚ ਜਾਣਾ, ਪਰ ਜਿਹੜਾ ਸੁਖਬੀਰ ਸੀ ਇਹ ਬ੍ਰਹਮਜੀਤ ਦੀ ਪਤਨੀ ਦੇ ਵੱਲ ਅਟਰੈਕਟ ਹੋਣਾ ਸ਼ੁਰੂ ਹੁੰਦਾ। ਜਦੋਂ ਬ੍ਰਹਮਜੀਤ ਨਹੀਂ ਸੀ ਹੁੰਦਾ, ਉਦੋਂ ਕਈ ਵਾਰ ਉਹਦੀ ਗੈਰ ਹਾਜ਼ਰੀ ਦੇ ਵਿੱਚ ਇਹਨੇ ਬ੍ਰਹਮਜੀਤ ਦੀ ਪਤਨੀ ਊਸ਼ਾ ਦੇ ਨਾਲ ਮਜ਼ਾਕ ਵੀ ਕਰਨਾ, ਉਹਨੇ ਵੀ ਹਲਕਾ ਫੁਲਕਾ ਮਜ਼ਾਕ ਦਾ ਜਵਾਬ ਦਿੰਦੇ ਰਹਿਣਾ। ਇੱਕ ਦਿਨ ਇਹ ਘਰ ਪਹੁੰਚਦਾ ਆਪਣੇ ਸਾਲੇ ਦੇ, ਬ੍ਰਹਮਜੀਤ ਘਰ ਨਹੀਂ ਹੁੰਦਾ ਤੇ ਉਸ ਸਮੇਂ ਜਿਹੜੀ ਊਸ਼ਾ ਹੁੰਦੀ ਹੈ ਉਹ ਬਾਥਰੂਮ ਦੇ ਵਿੱਚ ਨਹਾਉਂਦੀ ਹੁੰਦੀ ਤੇ ਸੁਖਬੀਰ ਬਾਹਰ ਬੈਠ ਕੇ ਉਹਦਾ ਇੰਤਜ਼ਾਰ ਕਰਨ ਲੱਗਦਾ ਤੇ ਸਾਹਮਣੇ ਊਸ਼ਾ ਦਾ ਫੋਨ ਪਿਆ ਹੁੰਦਾ ਤੇ ਸੁਖਬੀਰ ਬੈਠਾ ਬੈਠਾ ਊਸ਼ਾ ਦਾ ਫੋਨ ਚੱਕਦਾ, ਫੋਨ ਚੱਕ ਕੇ ਦੇਖਣਾ ਸ਼ੁਰੂ ਕਰ ਦਿੰਦਾ। ਉਹ ਲੌਕ ਨਹੀਂ ਹੁੰਦਾ, ਫੋਟੋਆਂ ਦੇਖਦਾ, ਵੀਡੀਓ ਦੇਖਦਾ। ਦੇਖਦੇ ਦੇਖਦੇ ਇਹਦੀ ਨਜ਼ਰ ਪੈਂਦੀ ਹੈ, ਊਸ਼ਾ ਦੀਆਂ ਕੁਝ ਐਸੀਆਂ ਫੋਟੋਆਂ ਹੁੰਦੀਆਂ ਨੇ ਇਤਰਾਜ਼ਯੋਗ ਹਾਲਤ ਦੇ ਵਿੱਚ, ਤੇ ਉਹ ਫੋਟੋਆਂ ਇਹ ਕੀ ਕਰਦਾ, ਆਪਣੇ ਫੋਨ ਦੇ ਵਿੱਚ ਟਰਾਂਸਫਰ ਕਰਦਾ। ਉਹਦੀਆਂ ਵੀਡੀਓ ਵੀ ਜਿਹੜੀਆਂ ਹੁੰਦੀਆਂ ਨੇ ਕਹ ਲਈਏ ਬਿਨਾਂ ਕੱਪੜਿਆਂ ਤੋਂ, ਉਹ ਵੀ ਆਪਣੇ ਫੋਨ ਦੇ ਵਿੱਚ ਟਰਾਂਸਫਰ ਕਰਦਾ। ਇਸ ਗੱਲ ਦਾ ਊਸ਼ਾ ਨੂੰ ਨਹੀਂ ਪਤਾ ਹੁੰਦਾ। ਹੁਣ ਸੁਖਬੀਰ ਦੁਬਾਰਾ ਫਿਰ ਇੱਕ ਦਿਨ ਘਰੇ ਜਾਂਦਾ, ਉਸ ਦਿਨ ਬ੍ਰਹਮਜੀਤ ਜਿਹੜਾ ਉਹ ਨਹੀਂ ਹੁੰਦਾ ਤੇ ਇਹ ਊਸ਼ਾ ਦੇ ਨਾਲ ਮਜ਼ਾਕ ਸ਼ੁਰੂ ਕਰਦਾ। ਮਜ਼ਾਕ ਫਿਰ ਇਹ ਹੱਦ ਤੋਂ ਜ਼ਿਆਦਾ ਕਰਨ ਲੱਗ ਜਾਂਦਾ ਤਾਂ ਊਸ਼ਾ ਨੂੰ ਲੱਗਦਾ ਵੀ ਹੁਣ ਥੋੜਾ ਜਿਹਾ ਜ਼ਿਆਦਾ ਹੋ ਰਿਹਾ, ਜਿਹੜਾ ਸੁਖਬੀਰ ਆਪਣੀ ਲਿਮਟ ਕ੍ਰਾਸ ਕਰ ਰਿਹਾ, ਉਹ ਇਹ ਤੋਂ ਦੂਰੀ ਬਣਾਉਣਾ ਸ਼ੁਰੂ ਕਰਦੀ। ਪਰ ਜਿਹੜਾ ਸੁਖਬੀਰ ਸੀ ਫਿਰ ਇਹਨੂੰ ਧਮਕੀ ਦਿੰਦਾ ਵੀ ਤੇਰੀਆਂ ਫੋਟੋਆਂ ਤੇ ਤੇਰੀਆਂ ਵੀਡੀਓ ਮੇਰੇ ਕੋਲ ਨੇ। ਉਹ ਸਾਰਾ ਕੁਝ ਦੇਖ ਕੇ ਹੈਰਾਨ ਹੋ ਜਾਂਦੀ ਹੈ ਵੀ ਇਹ ਫੋਟੋਆਂ ਮੇਰੇ ਮੋਬਾਈਲ ਦੇ ਵਿੱਚ ਸੀ, ਉਹਦੀਆਂ ਜਿਹੜੀਆਂ ਪਰਸਨਲ ਫੋਟੋਆਂ ਸੀ, ਪਰ ਇਹਦੇ ਕੋਲ ਕਿਵੇਂ ਆਈਆਂ? ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰਦਾ ਤੇ ਉਹ ਇਹਦੇ ਅੱਗੇ ਝੁਕਣ ਦੀ ਬਜਾਏ ਇਹਨੂੰ ਝਾੜ ਝੰਬੇ ਦੀ ਕਰਦੀ ਹੈ ਤੇ ਇਹਨੂੰ ਉੱਥੋਂ ਭਜਾ ਦਿੱਤਾ ਜਾਂਦਾ। ਪਰ ਸੁਖਬੀਰ ਪਿੱਛੇ ਨਹੀਂ ਹਟਦਾ, ਸਗੋਂ ਹੋਰ ਵਾਰ-ਵਾਰ ਉਹਨੂੰ ਫੋਨ ਕਰਦਾ ਵੀ ਇਹ ਫੋਟੋ ਨਹੀਂ ਤਾਂ ਮੈਂ ਸਾਰਿਆਂ ਨੂੰ ਦਿਖਾਵਾਂਗਾ। ਹਾਲਾਂਕਿ ਉਹਨੂੰ ਊਸ਼ਾ ਵਾਰ-ਵਾਰ ਕਹਿੰਦੀ ਹੈ ਵੀ ਫੋਟੋਆਂ ਡਿਲੀਟ ਕਰ ਦੇ, ਇਹ ਫੋਟੋਆਂ ਠੀਕ ਨਹੀਂ, ਇਹ ਕੰਮ ਤੇਰੇ ਵਾਸਤੇ ਠੀਕ ਨਹੀਂ, ਇਹ ਫੋਟੋਆਂ ਡਿਲੀਟ ਕਰ ਦੇ। ਇਹ ਗੱਲ ਉਹ ਆਪਣੀ ਨਨਾਣ ਕੋਲ ਵੀ ਕਰਦੀ ਹੈ ਤੇ ਨਨਾਣ ਤੇ ਭਰਜਾਈ ਦੇ ਵਿੱਚ ਝਗੜਾ ਵੀ ਹੁੰਦਾ। ਹੁਣ ਇਹ ਗੱਲ ਊਸ਼ਾ ਆਪਣੇ ਪਤੀ ਬ੍ਰਹਮਜੀਤ ਨੂੰ ਦੱਸਦੀ ਹੈ। ਬ੍ਰਹਮਜੀਤ ਵੀ ਸੁਖਬੀਰ ਨੂੰ ਉਹ ਫੋਟੋਆਂ ਡਿਲੀਟ ਕਰਨ ਵਾਸਤੇ ਕਹਿੰਦਾ, ਪਰ ਸੁਖਬੀਰ ਫੋਟੋਆਂ ਡਿਲੀਟ ਨਹੀਂ ਕਰਦਾ। ਹੁਣ ਊਸ਼ਾ ਤੇ ਬ੍ਰਹਮਜੀਤ ਟੈਨਸ਼ਨ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਬ੍ਰਹਮਜੀਤ ਦੀ ਹੁਣ ਪਤਨੀ ਸੀ, ਪਤਨੀ ਦੀ ਜੇ ਇੱਜ਼ਤ ਨਿਲਾਮ ਹੁੰਦੀ ਹੈ ਤਾਂ ਪਤੀ ਤੇ ਵੀ ਅਟੈਕ ਹੁੰਦਾ, ਉਹਦੀ ਵੀ ਸਮਾਜ ਦੇ ਵਿੱਚ ਬਦਨਾਮੀ ਹੁੰਦੀ। ਉਹ ਵਾਰ-ਵਾਰ ਸੁਖਬੀਰ ਨੂੰ ਮਿੰਨਤਾਂ ਕਰਦਾ ਵੀ ਇਹ ਕੰਮ ਤੇਰੇ ਵਾਸਤੇ ਠੀਕ ਨਹੀਂ, ਇਹ ਫੋਟੋਆਂ ਡਿਲੀਟ ਕਰ ਦੇ, ਪਰ ਸੁਖਬੀਰ ਨਹੀਂ ਮੰਨਦਾ। ਇਹ ਕੰਮ ਚੱਲਦਾ ਹੀ ਹੁੰਦਾ ਤੇ ਆ ਜਾਂਦਾ ਹੈ ਰਕਸ਼ਾ ਬੰਧਨ। ਰਕਸ਼ਾ ਬੰਧਨ ਨੂੰ ਊਸ਼ਾ ਦਾ ਭਰਾ ਵਿਸ਼ਨੂੰ ਆਉਂਦਾ ਰੱਖੜੀ ਬਣਵਾਉਣ ਵਾਸਤੇ। ਜੇ ਰੱਖੜੀ ਬਣਵਾਉਣ ਆਉਂਦਾ ਤਾਂ ਉਹ ਦੇਖਦਾ ਵੀ ਉਹਦੀ ਭੈਣ ਟੈਨਸ਼ਨ ਦੇ ਵਿੱਚ ਹੈ। ਉਹ ਤੋਂ ਪੁੱਛਦਾ, ਕਾਫੀ ਜ਼ੋਰ ਲਾਉਂਦਾ, ਤਾਂ ਫਿਰ ਉਹਦੀ ਭੈਣ ਦੱਸਦੀ ਹੈ ਵੀ ਮੇਰੀਆਂ ਕੁਝ ਫੋਟੋਆਂ ਸੀ ਜਿਹੜੀਆਂ ਸੁਖਬੀਰ ਕੋਲ ਨੇ ਤੇ ਸੁਖਬੀਰ ਮੈਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਿਹਾ।
ਉਹਦਾ ਇੱਕਦਮ ਖੂਨ ਖੌਲਦਾ ਤੇ ਉਹ ਜਦੋਂ ਗਾਲਾਂ ਕੱਢਣੀਆਂ ਸ਼ੁਰੂ ਕਰਦਾ ਤੇ ਕਹਿੰਦਾ ਮੈਂ ਸੁਖਵੀਰ ਨੂੰ ਮਾਰ ਦੇਣਾ। ਉਹਨੂੰ ਸ਼ਾਂਤ ਰਹਿਣ ਵਾਸਤੇ ਕਹਿੰਦੀ ਹੈ। ਫਿਰ ਉਹ ਗੱਲ ਕਰਦਾ ਬ੍ਰਹਮਜੀਤ ਨਾਲ ਵੀ ਮੇਰੀ ਭੈਣ ਦੇ ਨਾਲ ਇੰਨਾ ਕੁਝ ਹੋ ਰਿਹਾ ਤੇਰੇ ਹੁੰਦੇ ਤੇ ਤੂੰ ਕੁਝ ਵੀ ਨਹੀਂ ਕਰ ਸਕਿਆ। ਬ੍ਰਹਮਜੀਤ ਦਾ ਕਹਿਣਾ ਹੁੰਦਾ ਵੀ ਕੋਈ ਹੋਰ ਹੁੰਦਾ ਤਾਂ ਮੈਂ ਕਰਦਾ, ਹੁਣ ਕਰਾਂ ਕੀ, ਉਹ ਮੇਰਾ ਜੀਜਾ, ਮੇਰੀ ਭੈਣ ਦਾ ਪਤੀ ਹੈ, ਮੈਂ ਕਰਾਂ ਕੀ, ਮੈਂ ਵਾਰ-ਵਾਰ ਉਹਨੂੰ ਕਹਿ ਚੁੱਕਿਆ ਪਰ ਉਹ ਨਹੀਂ ਮੰਨਦਾ। ਫਿਰ ਇਹਨਾਂ ਸਾਲੇ ਜੀਜੇ ਦੇ ਵਿੱਚ ਬਹਿਸ ਹੁੰਦੀ ਹੈ। ਉਸ ਤੋਂ ਬਾਅਦ ਫਿਰ ਪਲਾਨਿੰਗ ਕਰਦੇ ਨੇ ਇਹ। ਹੁਣ ਪਲਾਨਿੰਗ ਹੁੰਦੀ ਹੈ ਸੁਖਵੀਰ ਨੂੰ ਮਾਰਨ ਦੀ। ਬ੍ਰਹਮਜੀਤ ਦਾ ਕਹਿਣਾ ਹੁੰਦਾ ਵੀ ਜੇ ਮੈਂ ਕੀਤਾ, ਇੱਕ ਤਾਂ ਹੋ ਸਕਦਾ ਕਿਤੇ ਮੇਰੇ ਹੱਥ ਕੰਬ ਜਾਣ ਤੇ ਨੰਬਰ ਦੋ ਹੋ ਸਕਦਾ ਅਟੈਕ ਮੇਰੇ ਤੇ ਆਵੇ, ਪਰ ਜੇ ਕੋਈ ਤੀਜਾ ਬੰਦਾ ਕਰੇਗਾ ਤਾਂ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ। ਫਿਰ ਵਿਸ਼ਨੂੰ ਕਹਿੰਦਾ ਵੀ ਮੈਂ ਇਹ ਕੰਮ ਕਰ ਸਕਦਾ ਪਰ ਮੈਨੂੰ ਹਥਿਆਰ ਚਾਹੀਦੇ ਨੇ। ਬ੍ਰਹਮਜੀਤ ਹਥਿਆਰਾਂ ਦਾ ਪ੍ਰਬੰਧ ਕਰਦਾ, ਹਥਿਆਰ ਮੰਗਵਾ ਕੇ ਆਪਣੇ ਘਰ ਰੱਖ ਲੈਂਦਾ। ਉਸ ਤੋਂ ਪੰਦਰਾਂ ਦਿਨ ਬਾਅਦ ਇਹ ਵਾਰਦਾਤ ਹੁੰਦੀ ਹੈ ਤੇ ਵਾਰਦਾਤ ਦੇ ਲਈ ਜਿਹੜਾ ਵਿਸ਼ਨੂੰ ਹੁੰਦਾ, ਉੱਤਰ ਪ੍ਰਦੇਸ਼ ਦੇ ਮੇਰਠ ਦੇ ਰਹਿਣ ਵਾਲੇ ਆਪਣੇ ਤਿੰਨ ਦੋਸਤਾਂ ਨੂੰ ਤਿਆਰ ਕਰਦਾ, ਸੋਨੂ, ਜਤਨ ਤੇ ਕੁਲਦੀਪ। ਉਹਨਾਂ ਨੂੰ ਸਾਰੀ ਗੱਲ ਦੱਸੀ ਜਾਂਦੀ ਹੈ ਵੀ ਇਸ ਤਰੀਕੇ ਨਾਲ ਮੇਰੀ ਭੈਣ ਨੂੰ ਤੰਗ ਕੀਤਾ ਜਾ ਰਿਹਾ ਤੇ ਮੇਰੀ ਭੈਣ ਨੂੰ ਉਹਦੇ ਚੁੰਗਲ ਚੋਂ ਛਡਾਣਾ ਹੈ। ਤੇ ਇਹਦੇ ਨਾਲ ਨਾਲ ਵਿਸ਼ਨੂੰ ਦਾ ਕਹਿਣਾ ਹੁੰਦਾ ਵੀ ਉਸ ਘਰ ਦੇ ਵਿੱਚ ਬਹੁਤ ਮਾਲ ਹੈ, ਬੜੀ ਅਮੀਰ ਪਾਰਟੀ ਹੈ, ਜੋ ਵੀ ਕੁਝ ਉੱਥੋਂ ਲੁੱਟਿਆ ਜਾ ਸਕਦਾ ਉਹ ਤੁਸੀਂ ਲੁੱਟ ਕੇ ਆਪਸ ਦੇ ਵਿੱਚ ਤਿੰਨੇ ਜਣੇ ਵੰਡ ਲਿਓ, ਮੈਨੂੰ ਕੁਝ ਨਹੀਂ ਚਾਹੀਦਾ। ਹੁਣ ਪਲਾਨਿੰਗ ਕੀਤੀ ਜਾਂਦੀ ਹੈ। ਇਹ ਤਿੰਨ ਦਿਨ ਪਹਿਲਾਂ ਜਿਹੜਾ ਵਿਸ਼ਨੂੰ ਹੁੰਦਾ ਘਰ ਦੀ ਰੇਕੀ ਵੀ ਕਰਦਾ ਤੇ ਗਿਆਰਾਂ ਤਰੀਕ ਨੂੰ ਇਹ ਚਾਰੇ ਜਣੇ ਚੋਰੀ ਦੇ ਮੋਟਰਸਾਈਕਲ ਜਿਹੜੇ ਕਿ ਯੂਪੀ ਤੋਂ ਚੋਰੀ ਕਰਦੇ ਨੇ, ਚੋਰੀ ਦੇ ਮੋਟਰਸਾਈਕਲਾਂ ਤੇ ਉੱਥੇ ਪਹੁੰਚਦੇ ਨੇ, ਘਰ ਤੋਂ ਬਾਹਰ ਖੜਾਏ ਜਾਂਦੇ ਨੇ ਮੋਟਰਸਾਈਕਲ। ਫਿਰ ਇਹ ਚਾਰੇ ਜਣੇ ਅੰਦਰ ਦਾਖਲ ਹੁੰਦੇ ਨੇ, ਇਹਨਾਂ ਨੇ ਨਕਾਬ ਪਾਏ ਹੁੰਦੇ ਨੇ ਤੇ ਜਾਣ ਸਾਰ ਇਹ ਬੰਦੂਕ ਦੀ ਨੋਕ ਤੇ ਆਪਣੇ ਨਾਲ ਟੇਪ ਲੈ ਕੇ ਜਾਂਦੇ ਨੇ ਤੇ ਉਹਨਾਂ ਦੋਨਾਂ ਦੇ ਹੱਥ ਪੈਰ ਬੰਨ੍ਹ ਦਿੱਤੇ ਜਾਂਦੇ ਨੇ ਤੇ ਮੂੰਹ ਬੰਨ੍ਹ ਦਿੱਤੇ ਜਾਂਦੇ ਨੇ। ਘਰ ਦੇ ਵਿੱਚ ਲੁੱਟ ਖਸੁੱਟ ਕੀਤੀ ਜਾਂਦੀ ਹੈ ਤੇ ਜਿਹੜਾ ਸੁਖਵੀਰ ਹੁੰਦਾ ਉਹਦੇ ਸਿਰ ਦੇ ਵਿੱਚ ਗੋਲੀ ਮਾਰੀ ਜਾਂਦੀ ਹੈ, ਉਹਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਲੁੱਟ ਖਸੁੱਟ ਕਰਨ ਤੋਂ ਬਾਅਦ ਜਿਹੜੀ ਮੋਨਿਕਾ ਹੁੰਦੀ ਹੈ ਉਹ ਵਿਸ਼ਨੂੰ ਨੂੰ ਪਹਿਚਾਣ ਲੈਂਦੀ ਹੈ। ਬਸ ਉਹਦੇ ਮੂੰਹੋਂ ਵਿਸ਼ਨੂੰ ਦਾ ਨਾਂ ਸੁਣ ਕੇ ਹੁਣ ਵਿਸ਼ਨੂੰ ਨੂੰ ਹੁੰਦਾ ਵੀ ਜੇ ਇਹਨੂੰ ਜਿਉਂਦੀ ਛੱਡਿਆ ਤੇ ਇਹ ਸਾਰਿਆਂ ਨੂੰ ਦੱਸੇਗੀ ਤੇ ਅਸੀਂ ਫੜੇ ਜਾਵਾਂਗੇ। ਇਸ ਕਰਕੇ ਉਹ ਜਿਹੜੀ ਮੋਨਿਕਾ ਹੁੰਦੀ ਹੈ ਉਹਨੂੰ ਵੀ ਗੋਲੀ ਮਾਰ ਦਿੰਦੇ ਨੇ, ਕਿਉਂਕਿ ਪਲਾਨਿੰਗ ਇਹਨਾਂ ਦੀ ਇਕੱਲੀ ਸੁਖਵੀਰ ਨੂੰ ਮਾਰਨ ਦੀ ਸੀ। ਦੋਨਾਂ ਨੂੰ ਮਾਰਨ ਤੋਂ ਬਾਅਦ ਉੱਥੋਂ ਜੋ ਕੁਝ ਇਹਨਾਂ ਤੋਂ ਲੁੱਟਿਆ ਜਾਂਦਾ ਸੀ, ਲੁੱਟਣ ਤੋਂ ਬਾਅਦ ਇਹ ਫਰਾਰ ਹੋ ਜਾਂਦੇ ਨੇ। ਹੁਣ ਪੁਲਿਸ ਨੇ ਵਿਸ਼ਨੂੰ ਨੂੰ ਗ੍ਰਿਫਤਾਰ ਕਰ ਹੀ ਲਿਆ ਸੀ। ਉਸ ਤੋਂ ਬਾਅਦ ਇਹਦੀ ਨਿਸ਼ਾਨਦੇਹੀ ਤੇ ਉਹਨਾਂ ਤਿੰਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ। ਉਹਨਾਂ ਕੋਲੋਂ ਸੋਨੇ ਦੀ ਚੈਨ, ਦੋ ਜੋੜੇ ਕੰਨਾਂ ਦੇ ਜਿਹੜੇ ਕਾਂਟੇ ਹੁੰਦੇ ਨੇ ਉਹਨਾਂ ਦੇ ਤੇ ਕੁਝ ਨਗਦੀ ਇਹਨਾਂ ਤੋਂ ਬਰਾਮਦ ਕੀਤੀ ਜਾਂਦੀ ਹੈ।
ਫਿਰ ਇਹਨਾਂ ਦੀ ਨਿਸ਼ਾਨਦੇਹੀ ਤੇ ਦੋ ਦੇਸੀ ਕੱਟੇ, ਇੱਕ ਪਿਸਤੌਲ ਤੇ ਦੋ ਚੋਰੀ ਦੇ ਮੋਟਰਸਾਈਕਲ ਉਹ ਵੀ ਬਰਾਮਦ ਕੀਤੇ ਜਾਂਦੇ ਨੇ। ਇਹਨਾਂ ਦੇ ਖੂਨ ਨਾਲ ਲਿਬੜੇ ਹੋਏ ਕੱਪੜੇ ਪੁਲਿਸ ਵੀ ਬਰਾਮਦ ਕਰਦੀ ਹੈ। ਬ੍ਰਹਮਜੀਤ ਹੁੰਦਾ, ਇਹਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਊਸ਼ਾ ਤੋਂ ਪੁੱਛਗਿੱਛ ਹੁੰਦੀ ਹੈ। ਊਸ਼ਾ ਦਾ ਕਹਿਣਾ ਹੁੰਦਾ ਵੀ ਇਹ ਸਾਰਾ ਕੁਝ ਸਹੀ ਹੈ, ਮੈਂ ਆਪਣੇ ਭਰਾ ਨੂੰ ਵੀ ਦੱਸਿਆ ਸੀ, ਪਤੀ ਨੂੰ ਵੀ ਦੱਸਿਆ ਸੀ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਕਤਲ ਕਰ ਦੇਣਗੇ। ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਦਾ ਵੀ ਊਸ਼ਾ ਦਾ ਇਹਦੇ ਵਿੱਚ ਕੋਈ ਹੱਥ ਨਹੀਂ, ਉਹਨੂੰ ਕੋਈ ਨਹੀਂ ਪਤਾ ਸੀ ਵੀ ਇਹ ਇਹਦਾ ਕਤਲ ਵੀ ਕਰ ਦੇਣਗੇ। ਫਿਰ ਚਾਰ ਜਣੇ ਉਹ ਤੇ ਬ੍ਰਹਮਜੀਤ ਨੂੰ ਐਫ ਆਈ ਆਰ ਕਰਕੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ। ਉਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ। ਸੁਖਬੀਰ ਨੇ ਇੱਕ ਐਸੀ ਗਲਤੀ ਕੀਤੀ ਜਿਹੜੀ ਉਹਨੂੰ ਨਹੀਂ ਸੀ ਕਰਨੀ ਚਾਹੀਦੀ। ਵਾਰ-ਵਾਰ ਇਹਨਾਂ ਦੇ ਮਿੰਨਤਾਂ ਤਰਲੇ ਕਰਨ ਦੇ ਬਾਵਜੂਦ ਵੀ ਜਿਹੜਾ ਸੁਖਬੀਰ ਹੈ ਉਹ ਫੋਟੋਆਂ ਡਿਲੀਟ ਨਹੀਂ ਕਰਦਾ। ਅਖੀਰ ਆਪ ਹੀ ਜ਼ਿੰਦਗੀ ਤੋਂ ਡਿਲੀਟ ਹੋ ਗਿਆ। ਉਹਨਾਂ ਨੇ ਇਹਨੂੰ ਮਾਰਨ ਦੀ ਪਲਾਨਿੰਗ ਕੀਤੀ ਤੇ ਆਪਣੇ ਭੈਣ ਤੇ ਭਣਵਈਏ ਦੋਨਾਂ ਦਾ ਹੀ ਕਤਲ ਕੀਤਾ। ਕਤਲ ਕਿਸੇ ਵੀ ਮਸਲੇ ਦਾ ਹੱਲ ਨਹੀਂ। ਇਹ ਦੂਜੇ ਤਰੀਕੇ ਵੀ ਕੰਮ ਨਿਬੜ ਸਕਦਾ ਸੀ, ਰਿਸ਼ਤੇਦਾਰਾਂ ਨੂੰ ਵਿੱਚ ਪਾਇਆ ਜਾ ਸਕਦਾ ਸੀ। ਹੁਣ ਵੀ ਸਾਰਿਆਂ ਨੂੰ ਪਤਾ ਲੱਗਾ ਤੇ ਜੇ ਸਿਆਣਿਆਂ ਨੂੰ ਵਿੱਚ ਪਾਇਆ ਜਾਂਦਾ ਤਾਂ ਵੀ ਇਹ ਮਸਲਾ ਨਿਬੜ ਸਕਦਾ ਸੀ। ਪਰ ਬੰਦੇ ਦੇ ਦਿਮਾਗ ਦੇ ਵਿੱਚ ਕੁਝ ਹੋਰ ਹੀ ਚੱਲਦਾ, ਉਹਦੇ ਕਰਕੇ ਕਿੰਨੀਆਂ ਜ਼ਿੰਦਗੀਆਂ ਬਰਬਾਦ ਹੋਈਆਂ। ਜਿਹੜੇ ਤਿੰਨ ਦੋਸਤ ਸੀ ਉਹ ਪਹਿਲਾਂ ਵੀ ਅਪਰਾਧਿਕ ਕਿਸਮ ਦੇ ਸੀ, ਕਈ ਉਹਨਾਂ ਤੇ ਕੇਸ ਚੱਲਦੇ ਸੀ, ਪਰ ਜਿਹੜਾ ਵਿਸ਼ਨੂੰ ਹੈ ਉਹ ਵੀ ਜੇਲ੍ਹ ਦੇ ਅੰਦਰ, ਤੇ ਇੱਕ ਬ੍ਰਹਮਜੀਤ ਉਹ ਕਤਲ ਦੇ ਇਲਜ਼ਾਮ ਦੇ ਵਿੱਚ ਤਾਂ ਅੰਦਰ ਗਿਆ ਹੀ ਗਿਆ, ਤੇ ਕਤਲ ਵੀ ਕਿਹਦਾ? ਆਪਣੀ ਭੈਣ ਤੇ ਆਪਣੇ ਜੀਜੇ ਦਾ। ਪਿੱਛੋਂ ਉਹਦਾ ਪਰਿਵਾਰ ਉਹ ਵੀ ਬਰਬਾਦ, ਕਈ ਜ਼ਿੰਦਗੀਆਂ ਬਰਬਾਦ ਹੋ ਗਈਆਂ। ਪਰ ਉਸ ਮਸਲੇ ਨੂੰ ਹੱਲ ਕਰਨ ਲਈ ਕੋਈ ਦੂਜਾ ਤਰੀਕਾ ਸੋਚਿਆ ਹੀ ਨਹੀਂ ਗਿਆ, ਦੂਜੇ ਤਰੀਕੇ ਨਾਲ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਗਈ। ਤੇ ਪੁਲਿਸ ਨੇ ਜਿਹੜੀ ਇਹ ਜਸਾਨਾ ਪਿੰਡ ਦੇ ਵਿੱਚ ਪਤੀ ਪਤਨੀ ਦੀ ਹੱਤਿਆ ਹੋਈ ਸੀ, ਕੁਝ ਦਿਨਾਂ ਦੇ ਵਿੱਚ ਹੀ ਇਹ ਮਸਲਾ ਸੁਲਝਾਇਆ ਤੇ ਕਾਤਲ ਵੀ ਨਿਕਲੇ ਉਹਦੇ ਆਪਣੇ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖਦੇ ਹਾਂ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।